ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਧੂਲਕੋਟ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸਮਾਧ ਭਾਈ ਤੇ ਖਾਰਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸਮਾਧ ਭਾਈ ਦੀ ਟੀਮ, ਜਿਸ ਨੂੰ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਖਾਰਾ ਦੀ ਟੀਮ, ਜਿਸ ਨੂੰ ਇਕੱਤੀ ਹਜ਼ਾਰ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਬਰਿੰਦਰ ਭਿੰਡਰ ਪਿਸਟਲ ਤੇ ਬੈਸਟ ਸਟਾਪਰ ਬਣਿਆ ਮੋਨੂ ਕੋਟਬਾਈ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਸਮਾਧ ਭਾਈ ਦੀ ਟੀਮ ਵਿੱਚ ਬਰਿੰਦਰ ਪਿਸਟਲ, ਸੰਦੀਪ ਬੱਸੀਆਂ, ਮੋਨੂ ਕੋਟਬਾਈ ਤੇ ਕਾਕਾ ਖੇਡੇ। ਤੇ ਦੂਜੇ ਪਾਸੇ ਖਾਰਾ ਦੀ ਟੀਮ ਵਿੱਚ ਸੀਪਾ ਥਾਂਦੇਵਾਲ, ਜੋਧਾ, ਸੁੱਖਾ ਜਿਉਣ ਵਾਲਾ, ਰਾਮ ਤੇ ਵਿੱਕੀ ਖਾਰਾ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਸ਼ੇਰਪੁਰ ਥਾਣਾ ਦੇ ਫਾਈਨਲ ਮੈਚ ਵਿੱਚ ਪੁ- ਪੁੱਜੀਆਂ ਰਾਮਗੜ੍ਹ ਤੇ ਮੌੜ ਮਾਜਰਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਰਾਮਗੜ੍ਹ ਦੀ ਟੀਮ, ਜਿਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਮੌੜ ਮਾਜਰਾ ਦੀ ਟੀਮ, ਜਿਸ ਨੂੰ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਫੌਜੀ ਰਾਮਗੜ੍ਹ ਤੇ ਬੈਸਟ ਸਟਾਪਰ ਬਣਿਆ ਸੰਦੀਪ ਰਾਮਗੜ੍ਹ। ਬੈਸਟ ਰੇਡਰ ਤੇ ਸਟਾਪਰ ਨੂੰ ਐਲ ਈ ਡੀਜ਼ ਦੇ ਕੇ ਸਨਮਾਨ ਕੀਤਾ ਗਿਆ। ਤੇ ਰਾਮਗੜ੍ਹ ਦੀ ਟੀਮ ਵਿੱਚ ਭੂਰੀ, ਭਿੰਦਾ ਧਨੌਲਾ, ਰਾਜਾ ਘੋੜਾ ਕਲਸੀਆਂ, ਸੰਦੀਪ ਤੇ ਫੌਜੀ ਖੇਡੇ। ਤੇ ਦੂਜੇ ਪਾਸੇ ਮੌੜ ਮਾਜਰਾ ਦੀ ਟੀਮ ਵਿੱਚ ਨਿੱਕਾ ਦਿਓਗੜ੍ਹ, ਜੱਸੀ ਚੰਦਵਾਲਾ, ਦਲਵੀਰ, ਮੋਹਿਤ ਤੇ ਪ੍ਰਦੀਪ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਲਹਿਰਾ ਖਾਨਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਦੁਤਾਲ ਤੇ ਚੌਂਕਿਆਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਦੁਤਾਲ, ਜਿਸ ਨੇ ਸਾਢੇ ਪੰਦਰਾਂ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਚੌਂਕੇ ਦੀ ਟੀਮ, ਜਿਸ ਨੇ ਤੇਰਾਂ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਪਿੰਦੂ ਦੁਤਾਲ, ਜਿਸ ਨੇ ਸੱਤ ਰੇਡਾਂ ਪਾ ਕੇ ਸੱਤ ਅੰਕ ਹਾਸਲ ਕੀਤੇ, ਤੇ ਦੀਪ ਦਬੁਰਜੀ, ਜਿਸ ਨੂੰ ਟੀਮ ਦੀ ਸਹਿਮਤੀ ਨਾਲ ਪਿੰਦੂ ਨਾਲ ਜੁਆਇੰਟ ਕੱਢ ਦਿੱਤਾ ਗਿਆ। ਤੇ ਬੈਸਟ ਸਟਾਪਰ ਬਣਿਆ ਜੀਤ ਕੋਟਲੀ, ਜਿਸ ਨੇ ਚਾਰ ਟੱਚ ਲੈ ਕੇ ਤਿੰਨ ਜੱਫੇ ਲਾਏ।
ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਚੌਂਕਿਆਂ ਦੀ ਟੀਮ ਵਿੱਚ ਨਿੱਕੂ ਕਲਿਆਣ, ਮਾਲਾ ਗੋਬਿੰਦਪੁਰਾ, ਕਾਕਾ ਨਗਲਾ, ਕਾਕਾ ਸੇਵਕ ਤੇ ਕੋਚ ਖੇਡੇ। ਤੇ ਦੂਜੇ ਪਾਸੇ ਦੋਤਾਲ ਦੀ ਟੀਮ ਵਿੱਚ ਸਨੀ ਆਦਮਵਾਲ, ਜੀਤ ਕੋਟਲੀ, ਦੀਪ ਦੁਬਰਜੀ, ਪਿੰਦੂ ਦੋਤਾਲ, ਘੋੜਾ, ਜਸ਼ਨ ਤੇ ਹਰਜੀਤ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਦੇਵੀ ਨਗਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਮਨਾਣਾ ਤੇ ਦਿਉਰਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਮਨਾਣਾ ਦੀ ਟੀਮ, ਜਿਸ ਨੇ ਸਾਢੇ ਪੰਦਰਾਂ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਦਿਉਰਾ ਦੀ ਟੀਮ, ਜਿਸ ਨੇ ਅੱਠ ਅੰਕ ਹਾਸਲ ਕੀਤੇ ਤੇ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਗੋਰਾ ਸਰਹਾਲਾ ਤੇ ਸ਼ੇਰੂ ਬੱਦੋਵਾਲ ਜੁਆਇੰਟ। ਤੇ ਬੈਸਟ ਸਟਾਪਰ ਬਣਿਆ ਸਪਿੰਦਰ ਮਨਾਣਾ। ਬੈਸਟ ਰੇਡਰ ਤੇ ਸਟਾਪਰ ਨੂੰ ਗੋਲਡ ਰਿੰਗਾਂ ਦੇ ਕੇ ਸਨਮਾਨ ਕੀਤਾ ਗਿਆ। ਤੇ ਮਨਾਣਾ ਦੀ ਟੀਮ ਵਿੱਚ ਗੋਰਾ ਸਰਹਾਲਾ, ਸ਼ੇਰੂ ਬੱਦੋਵਾਲ, ਫੌਜੀ, ਸਪਿੰਦਰ ਮਨਾਣਾ, ਬੁੱਗਾ ਮਨਾਣਾ ਤੇ ਭੋਡਾ ਮਨਾਣਾ ਖੇਡੇ। ਤੇ ਦੂਜੇ ਪਾਸੇ ਦਿਉਰਾ ਦੀ ਟੀਮ ਵਿੱਚ ਨੇਸੀ ਕਿਉਰਕ, ਮੋਨੂ ਗੁੱਜਰ, ਜੈਕਰਨ ਬਾਬਾ, ਦੀਪਾ, ਵਕੀਲ ਪੁਲਸੀਆ, ਧੌਲਾ, ਰਿੰਕੂ ਤੇ ਕਾਲਾ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਅਮੇਦਪੁਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਲਸਾੜਾ ਗਿੱਲ ਤੇ ਕਰਮਸਰ ਧੂਰਕੋਟ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਲਸਾੜਾ ਗਿੱਲ ਦੀ ਟੀਮ, ਜਿਸ ਨੂੰ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਕਰਮਸਰ ਧੂਰਕੋਟ ਦੀ ਟੀਮ, ਜਿਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਕੋਮਲ ਮਤੋਈ ਤੇ ਬੱਬੂ ਲਸਾੜਾ ਗਿੱਲ ਜੁਆਇੰਟ। ਤੇ ਬੈਸਟ ਸਟਾਪਰ ਬਣਿਆ ਜੁਗਨਾ ਧੂਰਕੋਟ ਤੇ ਪਿੰਦਰ ਲਾਟੋ ਜੁਆਇੰਟ। ਬੈਸਟ ਰੇਡਰ ਤੇ ਸਟਾਪਰ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਦੇ ਕੇ ਸਨਮਾਨ ਕੀਤਾ ਗਿਆ। ਤੇ ਲਸਾੜਾ ਗਿੱਲ ਦੀ ਟੀਮ ਵਿੱਚ ਗੁਰਮੀਤ ਮੰਡੀਆਂ, ਕੋਮਲ ਮਤੋਈ, ਗੋਪੀ ਮੰਡੀਆਂ, ਬੱਬੂ, ਲਵੂ, ਆਮਣਾ ਤੇ ਮਨਜਿੰਦਰ ਖੇਡੇ। ਤੇ ਦੂਜੇ ਪਾਸੇ ਕਰਮਸਰ ਧੂਰਕੋਟ ਦੀ ਟੀਮ ਵਿੱਚ ਪਿੰਦਰ ਲਾਟੋ, ਕਰਮੀ ਬਰੜਵਾਲ, ਹਰਮਨ ਇਮਾਮਗੜ੍ਹ, ਜੁਗਨਾ, ਨਿੰਦਾ, ਪਰਬਾ ਤੇ ਸੁੱਖਾ ਖੇਡੇ। ਤੇ ਕੱਲ੍ਹ ਸਠਿਆਲਾ ਦਾ ਜੋ ਨਾਰਥ ਫੈਡਰੇਸ਼ਨ ਦਾ ਕੱਪ ਸੀ, ਉਹ ਕੈਂਸਲ ਹੋ ਗਿਆ, ਉਸ ਦਾ ਕੋਈ ਵੀ ਰਿਜ਼ਲਟ ਨਹੀਂ ਆਇਆ। ਤੇ ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ, ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।